ਹਾਂ, ਬੀਬੀ ਨੂੰ ਕੱਪੜੇ ਨਹੀਂ ਪਵਾਏ ਹਲੇ। ਅਰੇ ਭਾਈ, ਐਸੇ ਕਹਿ ਬਾਈ ਯਾਰ, ਹਲੇ ਤੱਕ ਧੁੱਪ ਲੱਗੀ ਪਈ ਆ। ਆਹ ਦੇਖੋ ਯਾਰ, ਕਿਵੇਂ ਖਲਾਰਾ ਪਾਇਆ ਪਿਆ ਅਪਾਰਟਮੈਂਟ ਦੇ ਵਿੱਚ। ਉਹ ਇੱਥੇ ਆ ਫੌਜਾਂ ਦਾ ਆਸਣ ਆ, ਉਧਰ ਮੇਰੇ ਦੋਸਤ ਦਾ ਆਸਣ ਆ। ਤੇ ਆ ਜਾਓ, ਤੁਹਾਨੂੰ ਥੋੜਾ ਜਿਹਾ ਬਾਹਰ ਦਾ ਵਿਊ ਵਿਖਾਉਣਾ। ਇੱਥੋਂ ਐ ਖੋਲ ਕੇ ਆਹ ਦੇਖੋ, ਚੈੱਕ ਕਰੋ, ਆਹ ਆਪਣੇ ਇੱਧਰ ਬਾਹਰ ਦਾ ਵਿਊ ਆ। ਚੱਲਦੇ ਆ ਸ਼ਹਿਰ। ਆਹ ਬਈ ਘੰਟੀ ਵੱਜ ਗਈ ਜੀ, ਉਹ ਘੰਟੀ ਵੱਜ ਗਈ ਇੱਧਰੋਂ। ਆਹ ਆਪਣੇ ਬਾਹਰ ਦਾ ਵਿਊ, ਓਏ ਹੋਏ ਹੋਏ, ਕਮਾਲ ਹੀ ਆ, ਰੰਗ ਬਰੰਗੀ ਦੁਨੀਆ। ਆਹ ਚੈੱਕ ਕਰੋ ਬਾਈ, ਇਹ ਚੈੱਕ ਕरें ਆਪ। ਆਗੇ ਚਲਤੇ हैं, ਚਲੋ। ਇੱਥੇ ਘਰਾਂ ਦੇ ਸ਼ਟਰ ਐਂ ਖੋਲ੍ਹਦੇ ਨੇ। ਆ ਇੱਥੇ ਐਂ ਆਪਾਂ ਇਹਨੂੰ ਬੰਦ ਕਰ ਦਿਆਂਗੇ। ਚੱਲ ਵੀ ਆਟੋਮੈਟਿਕ। ਇੱਥੇ ਐਂ ਸ਼ਟਰ ਘਰਾਂ ਦੇ ਬੰਦ ਹੁੰਦੇ ਨੇ। यहाँ पर ऐसे लोगों के घर हैं जो ऐसे बंद हो जाते हैं। तो चलो जी, अभी ये देख सकते हैं आप, अपना पूरा दरवाज़ा लॉक हो चुका है। चलो चलता हूँ। तो थोड़ा मैं बता देता हूँ, welcome to guys and my new vlog। अभी मैं हूँ France के will सुरमर, नीस will सुरमर शहर में। तो थोड़ा सा आपको नज़ारा मैं अपने बाहर से, देखिए स्कूटर आ रहा है, क्या माल है। तो ऊपर देख सकते हैं पूरा कलरिंग बिल्डिंग्स, यहाँ पे भी क्या माहौल है यार, कमाल। हो पौधे देखो है ना, हरियाली है पूरा। तो क्या व्यू है, उधर समुंदर है, उधर पहाड़ है, तो दोनों का कैप्शन है साथ में है। तो चलो चलते हैं स्ट्रीट की तरफ, देखते हैं क्या मिलता है। Let's go. सो कैसे हो मेरे सभी मित्र दोस्तों। सो आज मैं निकल चुका हूँ, आज मैं अकेला हूँ भाई यार। मेरा दोस्त गया हुआ है इसके आगे नीस नीस विला में, तो मैं आज अकेला हूँ, तो मैं आज अकेला ही व्लॉग बनाने निकला हूँ। चलो देखते हैं। पहले भी मैं अकेला ही रहता था ज़्यादा, लेकिन आज पूरा अकेला हूँ, वो कभी कभी मेरे साथ। तो यहाँ पर आप थोड़ा सा देखिए। सो चलो चलते हैं शहर की ओर और देखते हैं शहर के मज़े। अरे भाई व्यू चेक करो यार, अरे ये चेक करो कितना अच्छा लग रहा है भाई, पेड़ पौधे, और इसकी कीमत लगभग एक मिलियन यूरो। अरे वाह भाई वाह, एक मिलियन यूरो। इससे आप क्या है पूरा पूरा दूर का व्लॉग देख सकते हैं। पापा इधर। अरे भाई इधर से व्यू देखो यार, इधर समंदर, अंदर किश्तियाँ, यहाँ पे पिंक पिंक फ्लावर। अरे बाप रे, वहाँ देखिए पूरा ये समंदर में भी किश्ती लगाने का पैसा लेते हैं। उधर देखिए पहाड़ी, ये तो सोने पे सुहागा होने वाली बात है भाई, ऊपर पहाड़ी नीचे नदी, कमाल है। चलो चलते हैं नीचे। ये जो सामने फोर्ट देख रहे हैं ये लगभग सोलहवां सोलहवीं सदी में बना था, सोलहवीं सदी 'ਚ ਬਣਿਆ ਯਾਰ, ਕਮਾਲ ਆ ਕਮਾਲ।
अरे भाई चेक करो यार, कलरफुल स्ट्रीट, क्या ही बात है। इसकी कीमत लगभग एक मिलियन से भी ऊपर यार, एक मिलियन यूरो। इंडिया में तो करोड़ों रुपये, करोड़ों रुपये हैं लोगों के पास, लेकिन चलो चलो चलते हैं आज स्ट्रीट में, स्ट्रीट कवर करते हैं। सुरमर ये एक गांव है। ਚਲੋ ਥੋੜ੍ਹਾ ਜਿਹਾ ਪੰਜਾਬੀ ਵੀ ਮਾਰ ਲੈਂਦੇ ਆਪਾਂ। ਆਪਾਂ ਹੈਗੇ ਹਾਂ ਜੀ ਇੱਕ ਪਿੰਡ ਦੇ ਵਿੱਚ ਤੇ ਫੌਜਾਂ ਨਿਕਲੀਆਂ ਨੇ ਤਿਆਰ ਬਰ ਤਿਆਰ। ਚਲੋ ਚੱਲਦੇ ਹਾਂ, ਪਹਿਲਾਂ ਤੁਹਾਨੂੰ ਵਿਊ ਦਿਖਾਉਣਾ। ਯਾਰ ਕਮਾਲ ਹੀ ਕਰੀ ਪਈ, ਸਿਰਾ ਹੀ ਕਰਿਆ ਪਿਆ। ਅੱਜ ਖਾਲੀ ਆ, ਮੈਂ ਤਾਂ ਸੋਚਿਆ ਬੜੀ ਰੌਣਕ ਹੋਊਗੀ ਪਰ ਖਾਲੀ ਹੀ ਚੱਲ ਰਿਹਾ ਕੰਮ। ਚਲੋ ਚੱਲਦੇ ਹਾਂ। ਆਹ ਦਰਵਾਜ਼ੇ ਵੀ ਬੜੇ ਓਲਡ ਨੇ, ਘਰ ਬਹੁਤ ਸੋਹਣੇ ਯਾਰ ਇੱਥੇ, ਆਰਕੀਟੈਕਚਰ ਬਹੁਤ ਵਧੀਆ, ਸਟਰਕਚਰ ਬਹੁਤ ਸੋਹਣਾ। ਥੋੜ੍ਹੇ ਬਹੁਤ ਲੋਕ ਦਿਖੇ ਨੇ, ਲੇਕਿਨ ਅੱਜ ਸ਼ਾਂਤੀ ਓ ਛਾਈ ਪਈ ਹੋਈ ਆ। ਥੱਲੇ ਬੀਚ ਦੇ ਨੇੜੇ ਚੱਲਦੇ ਹਾਂ, ਉੱਧਰ ਬਣਾਉਂਦੇ ਹਾਂ ਵਲੌਗ, ਪਹਿਲਾਂ ਕਵਰ ਕਰਦੇ ਹਾਂ ਸਟਰੀਟ। ਇੱਦਾਂ ਕੁਝ ਗਲੀਆਂ ਇੱਥੇ ਜਿੱਥੋਂ ਤੁਸੀਂ ਫਰੂਟ ਵਗੈਰਾ ਬਾਏ ਕਰ ਸਕਦੇ ਆ, ਸ਼ਾਪਸ। ਵਾਹ ਕਮਾਲ ਹੀ ਆ, ਪੁਰਾਣੇ ਘਰ। ਇੱਧਰ ਵੀ ਰੈਸਟੋਰੈਂਟਸ। ਬੌਂਜੂਰ। ਸੋ ਚੱਲਦੇ ਹਾਂ ਅੱਗੇ। ਸੋ ਆਪਾਂ ਕੁਝ ਗਲੀਆਂ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਨਾਲ ਹੀ ਇੱਥੇ ਛੋਟੇ ਛੋਟੇ ਘਰ ਨੇ। ਸਟਰੀਟ ਉੱਪਰ ਜਾਣ ਲਈ, ਪਰ ਆਪਾਂ ਇਹਨੂੰ ਬਾਅਦ ਚ ਕਵਰ ਕਰਦੇ ਹਾਂ। ਚਲੋ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕੋਈ ਗੱਲਬਾਤ। ਯਾਰ ਬੜਾ ਸੋਹਣਾ ਪਿੰਡ ਆ, ਚਾਰੇ ਪਾਸੇ ਤੁਸੀਂ ਦੇਖ ਸਕਦੇ ਆ ਕਲਰਸ ਹੀ ਕਲਰਸ ਨੇ। ਤੇ ਸਵੇਰ ਦੇ ਮੈਂ ਨਿਕਲਿਆ ਸੀ, ਹੁਣ ਟਾਈਮ ਹੋ ਚੁੱਕਾ ਵਾ ਲਗਭਗ ਬਾਰਾਂ ਇੱਕ ਵੱਜਣ ਵਾਲਾ ਸ਼ਾਇਦ। ਇੱਕ ਵਾਰੀ ਮੈਂ ਵੇਖਦਾ ਟਾਈਮ, ਹਾਂ ਬਾਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ। ਤੇ ਆਹ ਤੁਸੀਂ ਦੇਖੋ ਪੁਰਾਣੇ ਘਰ, ਪੁਰਾਣਾ ਸਟਰਕਚਰ। ਤੇ ਕੁਝ ਲੋਕ ਚੱਲੇ ਆ ਆਪਣੇ ਪਿੰਡਾਂ ਨੂੰ ਤੇ ਦੇਖਦੇ ਹਾਂ। ਵਾਹ, ਆਹ ਸਟਰੀਟ ਵੀ ਵਧੀਆ ਲੱਗ ਰਹੀ ਉੱਪਰ ਥੱਲੇ। ਚਲੋ ਅੱਗੇ ਚੱਲਦੇ ਹਾਂ। ਯਾਰ ਸੁਪਨਾ ਹੀ ਇਹ ਨਾ ਇੱਕ ਪਿੰਡ ਆ ਤੇ ਬੜਾ ਹੀ ਫੇਮਸ ਪਿੰਡ ਆ। ਲੋਕ ਇੱਥੇ ਸਿਰਫ ਜ਼ਿਆਦਾ ਬੀਚਸ ਕਰਕੇ, ਕਿਉਂਕਿ ਬੀਚ ਉਹਨਾਂ ਨੇ ਐਕਸਪਲੋਰ ਕਰਨੀ ਹੁੰਦੀ ਆ ਤੇ ਬੀਚ ਕਰਕੇ ਜ਼ਿਆਦਾ ਆਉਂਦੇ ਨੇ। ਤੇ ਲੋਕਾਂ ਦਾ ਵਧੀਆ ਰਿਐਕਸ਼ਨ ਹੈ ਨਾ, ਆਪਣੇ ਵੱਲ ਦੇਖਦੇ ਨੇ। ਮੈਂ ਮੋਸਟਲੀ ਬਾਣੇ 'ਚ ਰਹਿੰਦਾ, ਲੋਕਾਂ ਨੂੰ ਦੇਖਣ ਨੂੰ ਲੱਗਦਾ ਹੈ ਨਾ ਵੀ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਆ। ਸੋ ਮੋਸਟਲੀ ਜਿਹੜੇ ਇੱਥੋਂ ਦੇ ਲੋਕ ਨੇ ਉਹ ਜ਼ਿਆਦਾ ਵਲੋਗ ਨਹੀਂ ਬਣਾਉਂਦੇ, ਕਿਉਂਕਿ ਇੱਥੇ ਵਲੋਗਰਸ ਬਹੁਤ ਘੱਟ ਨੇ ਇਹਨਾਂ ਦੇਸ਼ਾਂ ਦੇ ਵਿੱਚ। ਆਪ ਦੇ ਕੰਮ ਕਰਦੇ ਨੇ, ਕਿਰਤ ਕਮਾਈ ਕਰਦੇ ਨੇ।
ਸੋ ਆਹ ਦੇਖੋ ਬਾਈ ਯਾਰ ਸਟਰਕਚਰ, ਇੱਧਰ ਸਾਰੇ ਗੈਸਟ ਹਾਊਸ ਵਗੈਰਾ ਨੇ ਜਿੱਥੇ ਤੁਸੀਂ ਰਹਿ ਸਕਦੇ ਆ, ਆਪ ਦਾ ਖਰਚਾ ਵਗੈਰਾ। ਤੇ ਇੱਥੋਂ ਦਿਖਾਉਣਾ ਤੁਹਾਨੂੰ ਨਜ਼ਾਰੇ। ਇਹ ਹੈਗੀ ਆ ਫੇਮਸ ਬੀਚ ਜਿਹੜੀ ਇੱਥੋਂ ਦੀ। ਵਾਹ ਵਾਹ ਬਈ ਵਾਹ, ਦੇਖੋ ਨਜ਼ਾਰਾ ਯਾਰ। ਜ਼ਰੂਰੀ ਨਹੀਂ ਵੀ ਤੁਸੀਂ ਉੱਥੇ ਜਾ ਕੇ ਨਹਾਉਣਾ, ਇੱਥੇ ਵੀ ਉਹ ਦੇਖੋ ਕੁਝ ਲੋਕ ਨਹਾਈ ਜਾਂਦੇ ਨੇ, ਇੱਥੋਂ ਛਾਲ ਮਾਰਦੇ ਨੇ ਸਿੱਧਾ ਅੰਦਰ, ਬਾਹਲੀ ਭੀੜ ਵੀ ਨਹੀਂ ਹੈਗੀ। ਸੋ ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਆਪਾਂ ਜਿੱਥੇ ਖੜ੍ਹੇ ਹਾਂ ਇੱਥੋਂ ਲੋਕੇਸ਼ਨ ਜਿਹੜੀ ਸਾਰੀ ਦੱਸਦੀ ਹੈ। ਥੋੜ੍ਹਾ ਜਿਹਾ ਇਸ ਬਾਰੇ ਮੈਂ ਚਾਨਣ ਪਾ ਦਿੰਦਾ ਵਾਂ ਵੀ ਇਹ ਜਿਹੜੀ ਸਿਟੀ ਆ ਇਹਨੂੰ ਕਹਿੰਦੇ ਸੁਰਮਰ। ਲੋਕ ਇੱਥੇ ਸਿਰਫ ਜ਼ਿਆਦਾ ਬੀਚਸ ਕਰਕੇ, ਕਿਉਂਕਿ ਬੀਚਸ 'ਤੇ ਜ਼ਿਆਦਾ ਨਹਾਉਣ ਕਰਕੇ ਉਹਦੇ 'ਤੇ ਕਰਕੇ ਆਉਂਦੇ ਨੇ ਅਤੇ ਮੋਸਟਲੀ ਇੱਥੇ ਜ਼ਿਆਦਾ ਟੂਰਿਸਟ ਜਿਹੜੇ ਆਉਂਦੇ ਰਹਿੰਦੇ ਨੇ। ਸੋ ਮੈਂ ਕਈ ਵਾਰ ਐਕਸਪਲੋਰ ਕਰ ਚੁੱਕਾ ਵਾਂ, ਪਰ ਇਹ ਵੀ ਚਲੋ ਇੱਕ ਨਾ ਇੱਕ ਦਿਨ ਤਾਂ ਕੰਮ ਚੱਲੇਗਾ। ਇੱਥੋਂ ਤੁਹਾਨੂੰ ਵਿਊ ਦਿਖਾਉਣਾ। ਸੋ ਮੈਨੂੰ ਥੋੜ੍ਹੇ ਜਿਹੇ ਪੰਗੇ ਲੈਣ ਦੀ ਆਦਤ ਆ। ਮੇਰਾ ਇਰਾਦਾ ਤਾਂ ਹੈਗਾ ਉੱਪਰ ਚੱਲੀਏ, ਪਰ ਉੱਪਰ ਹਾਲੇ ਜਾਣ ਦਾ ਨਹੀਂ। ਬਾਕੀ ਵੀ ਮੇਨ ਮੇਨ ਚੀਜ਼ਾਂ ਆਪਾਂ ਘੁਮਾਉਂਦੇ ਤੁਹਾਨੂੰ, ਫੇਮਸ ਗਲੀਆਂ ਜਾਂ ਫੇਮਸ ਚੀਜ਼ਾਂ। ਇੱਥੇ ਆਹ ਜਿਹੜੀ ਸਟਰੀਟ ਆ ਇਹਦੇ ਵਿੱਚ ਤੁਸੀਂ ਆ ਸਕਦੇ ਆ, ਐਂਟਰ ਕਰ ਸਕਦੇ ਆ ਰੇਲਵੇ ਸਟੇਸ਼ਨ ਤੋਂ ਆ ਕੇ। ਤੁਸੀਂ ਰੇਲਵੇ ਸਟੇਸ਼ਨ 'ਤੇ ਜਦੋਂ ਵੀ ਉਤਰੋਗੇ, ਰੇਲਵੇ ਸਟੇਸ਼ਨ ਤੋਂ ਨਾਲ ਹੀ ਇੱਕ ਪੁਲ ਪੈਂਦਾ ਉੱਪਰਲੇ ਪਾਸੇ। ਜਿੰਨੇ ਵੀ ਸਾਰੇ ਗੈਸਟ ਹਾਊਸ ਨੇ ਉਹ ਸਾਰੇ ਇੱਧਰ ਹੀ ਨੇ। ਚਲੋ ਮੈਂ ਤੁਹਾਨੂੰ ਥੋੜ੍ਹੀ ਬਹੁਤੀ ਇਸ ਵਲੋਗ ਰਾਹੀਂ ਜਾਣਕਾਰੀ ਦੇ ਦਿੰਦਾ ਵਾਂ। ਅਤੇ ਇੱਥੇ ਗੈਸਟ ਹਾਊਸ ਜਿਹੜਾ ਤੁਹਾਨੂੰ ਬੜੀ ਈਜ਼ੀਲੀ ਮਿਲ ਜਾਊਗਾ, ਬਟ ਇਹ ਆ ਵੀ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਗੈਸਟ ਹਾਊਸ ਜਿਹੜਾ ਤੁਹਾਨੂੰ ਬੁੱਕ ਕਰਨਾ ਪਊਗਾ, ਅਦਰਵਾਈਜ਼ ਜਿਹੜੀ ਇੱਥੇ ਪਲੇਸ ਆ ਉਹ ਨਹੀਂ ਮਿਲਦੀ, ਕਿਉਂਕਿ ਟੂਰਿਸਟ ਬਹੁਤ ਜ਼ਿਆਦਾ ਹੁੰਦਾ, ਲੋਕ ਪਹਿਲਾਂ ਹੀ ਆਪਣੀਆਂ ਜਿਹੜੀਆਂ ਉਹ ਬੁਕਿੰਗ ਵਗੈਰਾ ਕਰ ਲੈਂਦੇ ਨੇ। ਸੋ ਜਦੋਂ ਵੀ ਆਓ ਪਹਿਲਾਂ ਆਪਣੀ ਬੁਕਿੰਗ ਕਰਕੇ ਆਓ। ਅਤੇ ਇੱਥੇ ਇਹਨਾਂ ਗਲੀਆਂ ਦੇ ਵਿੱਚ ਹੀ ਤੁਹਾਨੂੰ ਕੁਝ ਕੈਫੇ, ਰੈਸਟੋਰੈਂਟ ਜਿਹੜੇ ਮਿਲ ਜਾਣਗੇ, ਬਟ ਮੋਸਟਲੀ ਤੁਸੀਂ ਉਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਵਾ। ਅਵੋਇਡ ਕਿਸ ਵਾਸਤੇ ਕਰਨਾ ਵਾ? ਕਿਉਂਕਿ ਬਹੁਤ ਐਕਸਪੈਂਸਿਵ ਹੁੰਦੇ ਨੇ। ਸੋ ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ, thank you, ਅਤੇ ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਤੁਸੀਂ ਹਮੇਸ਼ਾ ਕੋਸ਼ਿਸ਼ ਕਰਨੀ ਆ ਵੀ ਲੋਕਲ ਮਾਰਕੀਟਸ ਦੇ ਵਿੱਚ ਜਾਓ, ਜਿੱਥੋਂ ਤੁਸੀਂ ਫੂਡ ਵਗੈਰਾ ਬਾਏ ਕਰ ਸਕੋ ਅਤੇ ਤੁਸੀਂ ਆਪ ਦਾ ਛਕ ਛਕਾ ਸਕੋ। ਸੋ ਇਹ ਜਿਹੜੀ ਇਹ ਗਲੀ ਆ ਰੇਲਵੇ ਸਟੇਸ਼ਨ ਤੋਂ ਨਾਲ ਹੀ ਆਉਂਦੇ ਸਾਰ ਹੀ ਇੱਥੇ ਤੁਹਾਨੂੰ ਮਿਲ ਜੂਗੀ ਅਤੇ ਇੱਥੇ ਬਹਿ ਕੇ ਤੁਸੀਂ ਆਪ ਦਾ ਛਕ ਛਕਾ ਸਕਦੇ ਆ ਅਤੇ ਲੋਕਲ ਰੈਸਟੋਰੈਂਟਸ ਵਗੈਰਾ ਤੁਹਾਨੂੰ ਮਿਲ ਜਾਣਗੇ ਜਿੱਥੇ ਤੁਸੀਂ ਬਹਿ ਕੇ ਫੂਡ ਵਗੈਰਾ ਲੈ ਸਕਦੇ ਆ। ਇੱਧਰ ਆਹ ਸਟਰੀਟ ਨੇ, ਜਿਹੜੀਆਂ ਗਲੀਆਂ ਨੇ ਇੱਥੋਂ ਦੀਆਂ ਬਹੁਤ ਸੋਹਣੀਆਂ ਨੇ। ਸੋ ਇਵੇਂ ਤੁਹਾਨੂੰ ਪੂਰਾ ਸਟਰੀਟ ਮਾਰਕੀਟ ਦੇ ਵਿੱਚ ਜਿਹੜੀਆਂ ਗਲੀਆਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਮਿਲਣਗੀਆਂ, ਤਾਂ ਤੁਸੀਂ ਉਹਨਾਂ ਨੂੰ ਐਕਸਪਲੋਰ ਕਰ ਸਕਦੇ ਆ, ਕਵਰ ਕਰ ਸਕਦੇ ਆ। ਅਤੇ ਇੱਥੇ ਕੈਫੇਜ਼, ਰੈਸਟੋਰੈਂਟ ਵਗੈਰਾ।
ਤੇ ਇੱਥੇ ਤੁਸੀਂ ਬਹਿ ਕੇ ਆਪਦਾ ਜਿਹੜਾ ਲੋਕਲ ਫੂਡ ਆ ਉਹ ਤੁਸੀਂ ਛਕ ਸਕਦੇ ਆ, ਕਾਫੀ ਵਗੈਰਾ ਵੀ ਪੀ ਸਕਦੇ ਆ। ਕੈਫੇ ਵਗੈਰਾ ਇਵੇਂ ਬਣੇ ਨੇ ਤੇ ਇਵੇਂ ਸਰਦੀਆਂ ਗਰਮੀਆਂ ਇੱਥੇ ਚੱਲਦੀਆਂ ਰਹਿੰਦੀਆਂ। ਸੋ ਤੁਸੀਂ ਆਪ ਦਾ ਇੰਜੋਏ ਕਰ ਸਕਦੇ ਆ। ਇਹ ਜਿਹੜੀ ਮਾਰਕੀਟ ਦੇ ਵਿੱਚ ਆ, ਤੁਸੀਂ ਇਵੇਂ ਬੈਗਸ ਵਗੈਰਾ ਜਾਂ ਕੁਛ ਵੀ ਫੂਡ ਵਗੈਰਾ ਆਪਣਾ ਤੁਸੀਂ ਬਾਏ ਕਰ ਸਕਦੇ ਆ। ਕਈ ਵਾਰੀ ਮੈਂ ਝੱਕ ਜਾਂਦਾ ਯਾਰ, ਹਨਾ, ਬਾਣਾ ਪਾਇਆ ਹੁੰਦਾ ਵਾ, ਲੋਕ ਦੇਖਦੇ ਨੇ, ਪਰ ਨਹੀਂ, ਇਹਨਾਂ ਦੇਸ਼ਾਂ 'ਚ ਨਹੀਂ ਇਵੇਂ ਦੀ ਕੋਈ ਗੱਲ। ਲੋਕ ਬੜੇ ਵਧੀਆ ਨੇ, ਸੁਧਰੇ ਲੋਕ ਨੇ। ਸੋ ਇੱਥੋਂ ਜੇ ਤੁਸੀਂ ਫਰੂਟ ਵਗੈਰਾ ਬਾਏ ਕਰਨੇ ਆ, ਉਹ ਕਰ ਸਕਦੇ ਆ। ਅੱਜ ਤੁਹਾਨੂੰ ਇੱਕ ਫੇਮਸ ਗਲੀ ਵਿਖਾਉਣਾ ਜਿਹੜੀ ਕਿ ਬਹੁਤ ਮਸ਼ਹੂਰ ਹੈ ਇੰਸਟਾਗ੍ਰਾਮ, ਫੇਸਬੁੱਕ 'ਤੇ। ਤੁਸੀਂ ਇੱਥੋਂ ਦੀਆਂ ਆਮ ਹੀ ਨੋਰਮਲ ਜਿਹੜੀ ਲੋਕੇਸ਼ਨ ਆ ਦੇਖਿਓ, ਆ ਰਹੀ ਲੋਕੇਸ਼ਨ। ਤੇ ਆਪਾਂ ਇੱਥੋਂ ਚੱਲਾਂਗੇ ਉੱਪਰ ਬਾਅਦ ਦੇ ਵਿੱਚ। ਇੱਥੋਂ ਤੁਹਾਨੂੰ ਖੜ੍ਹ ਕੇ ਦਿਖਾਉਣਾ ਮੈਂ ਥੋੜ੍ਹਾ ਜਿਹਾ, ਉਹ ਮੁੜ ਮੁੜ ਦੇਖਦੇ ਨੇ ਮੇਰੇ ਵੱਲ। ਇੱਥੋਂ ਜਿਹੜਾ ਵਿਊ ਵਿਖਾਉਣਾ ਤੁਹਾਨੂੰ, ਚੈੱਕ ਕਰੋ, ਚੈੱਕ ਕਰੋ ਬਾਬਿਓ, ਚੈੱਕ ਕਰੋ, ਚੈੱਕ ਕਰੋ। ਸਾਡਾ ਕੰਮ ਖੁਸ਼ ਰਹਿਣਾ। ਤੇ ਇੱਧਰ ਆ ਜਾਓ, ਇੱਧਰ ਦੇਖਦੇ ਹਾਂ ਗਲੀਆਂ। ਓਏ ਹੋਏ ਹੋਏ, ਕਮਾਲ ਹੀ ਕਰੀ ਪਈ ਹੋਈ ਆ। ਆਹ ਰੈਸਟੋਰੈਂਟ ਬਣਾਇਆ ਨਾਲ ਬਹਿਣ ਬੂਹਣ ਵਾਸਤੇ। ਇੱਧਰ ਦੇਖੋ ਹਿਡਨ ਪਲੇਸਿਸ, ਇੱਧਰ ਵੀ ਘਰ ਨੇ, ਇੱਧਰ ਵੀ। ਆਪਾਂ ਫੇਰ ਵਾਪਸ ਆ ਜਾਂਗੇ। ਘਰ ਦੇਖੋ ਹਨਾ, ਰੰਗ ਬਰੰਗੇ ਘਰ ਨੇ ਇੱਧਰ ਵੀ। ਆਹ ਤੌਲੀਏ ਸੁੱਕਣੇ ਪਾਏ ਨੇ, ਹਰੀਆਂ ਪਾੜੀਆਂ। ਇੱਧਰ ਇੱਧਰੋਂ ਆਪਾਂ ਉਹ ਅਗਲੀ ਗਲੀ ਨਿਕਲ ਆਉਣਾ। ਓ ਹੋ ਹੋ ਹੋ, ਬਿਲਡਿੰਗ ਸਟਰਕਚਰ ਦੇਖੋ ਯਾਰ, ਕਮਾਲ ਹੀ ਕਰੀ ਪਈ। ਇੱਥੇ ਇੱਕ ਅੱਧਾ ਘਰ ਹੋਣਾ ਚਾਹੀਦਾ, ਨਿਹੰਗਾਂ ਦੀ ਛਾਉਣੀ ਹੋਣੀ ਚਾਹੀਦੀ ਇੱਥੋਂ। ਤੇ ਹਾਂ, ਆਪਾਂ ਉਸੇ ਜਗ੍ਹਾ 'ਤੇ ਦੁਬਾਰਾ ਨਿਕਲ ਆਏ ਹਾਂ ਜਿੱਥੋਂ ਆਪਾਂ ਗਏ ਸੀ। ਫਿਰ ਦੁਬਾਰਾ ਆਪਾਂ ਉੱਥੇ ਐਂਟਰੀ ਕਰ ਲਈ ਆ। ਇੱਧਰੋਂ ਵੀ ਤੁਸੀਂ ਥੱਲੇ ਜਾ ਕੇ ਐਂਟਰੀ ਕਰ ਸਕਦੇ ਆ, ਬੀਚ 'ਤੇ ਐਂਟਰੀ ਕਰ ਸਕਦੇ ਹਾਂ ਜੇਕਰ ਤੁਸੀਂ ਬੀਚ 'ਤੇ ਜਾਣਾ। ਇੱਧਰ ਦੀ ਵੀ ਜਾ ਸਕਦੇ ਆ। ਇੱਕ ਇੱਧਰਲਾ ਏਰੀਆ ਆ ਗਿਆ, ਇੱਧਰੋਂ ਵੀ ਤੁਸੀਂ ਘੁੰਮ ਸਕਦੇ ਆ। ਆਪਾਂ ਫਿਰ ਵਾਪਸ ਉਸੇ ਪਾਸੇ ਚੱਲਦੇ ਹਾਂ। ਉਹ ਮਾਈ ਬੈਠੀ ਕੋਠੇ 'ਤੇ, ਪਤਾ ਨਹੀਂ ਕੀ ਕਰਦੀ। ਆਪਾਂ ਇੱਕ ਸ਼ੂਟ ਇਹਦੇ 'ਚ ਵੀ ਲੈ ਲੈਂਦੇ ਹਾਂ। ਸਾਡਾ ਕੰਮ ਖੁਸ਼ ਰਹਿਣਾ। ਆਹ ਚੈੱਕ ਕਰੋ ਲੋਕੇਸ਼ਨ। Let's see guys, ਇੱਥੋਂ ਦੇਖੋ ਵਿਊ ਯਾਰ। ਆ ਸਾਰਾ ਪੇਡ ਪਾਰਕਿੰਗ ਆ। ਆਹ ਦੇਖੋ ਯਾਰ, ਕਮਾਲ ਹੀ ਕਰੀ ਪਈ। ਆਹ ਸਾਹਮਣੇ ਪਾਣੀ ਵਾਲਿਆਂ ਦਾ ਦਫ਼ਤਰ ਆ ਵੀ ਜੇਕਰ ਤੁਸੀਂ ਬੋਟ 'ਤੇ ਆਉਂਦੇ ਹੋ ਤਾਂ ਤੁਹਾਨੂੰ ਇੱਥੇ ਆਪਣੀ ਬੋਟ ਪਾਰਕ ਕਰਨੀ ਪਊਗੀ। ਬੋਟ ਪਾਰਕ ਕਰਕੇ ਉੱਥੋਂ ਸਾਨੂੰ ਸਾਰਾ ਖਰਚਾ ਜਿਹੜਾ ਉਹਦਾ ਦੇਣਾ ਪਊਗਾ।
ਵਾਹ ਬਈ ਵਾਹ! ਪਹਾੜ, ਪਾਣੀ, ਸਮੁੰਦਰ, ਕਿਸ਼ਤੀਆਂ, ਸੋਹਣੀਆਂ ਸੋਹਣੀਆਂ ਬਿਲਡਿੰਗਾਂ, ਥੱਲੇ ਲੋਕ, ਵਾਹ! ਸੋ ਦੇਖ ਸਕਦੇ ਹੋ ਤੁਸੀਂ, ਪੰਦਰਾਂ ਸੌ ਅਠਾਈ ਤੋਂ ਲੈ ਕੇ ਪੰਦਰਾਂ ਸੌ ਅਠਵੰਜਾ, ਤੇ ਚੱਲਦੇ ਆਂ। ਪੰਦਰਵੀਂ ਸਦੀ ਦਾ ਦੇਖੋ ਬਣਿਆ ਹੋਇਆ ਕਿਲ੍ਹਾ ਉਵੇਂ ਹੀ ਮੌਜੂਦ ਆ ਸਾਰਾ। ਉਹ ਬਾਈ ਯਾਰ, ਹਲੇ ਤੱਕ ਤੋਪ ਲੱਗੀ ਪਈ ਆ। ਹਾਂ, ਸਮੁੰਦਰ 'ਚ ਸੱਟਣ ਵਾਲਾ, ਇੱਧਰ ਵੀ ਤੋਪ। ਹਾਂ, ਬੀਬੀ ਕਿਵੇਂ ਭਾਈ ਆ? ਹਾਂ, ਬੀਬੀ ਨੂੰ ਕੱਪੜੇ ਨਹੀਂ ਪਵਾਏ ਹਲੇ। ਅਰੇ ਭਾਈ, ਐਸੇ।